ਸਾਰੇ ਭਾਰਤ ਵਿੱਚੋਂ ਇਸ ਨੂੰ ਨਿੰਦਿਆ ਜਾ ਰਿਹਾ ਅਤੇ ਕਿਹਾ ਜਾ ਰਿਹਾ ਕਿ ਇਹ ਇੱਕ ਘਟੀਆ ਹਰਕਤ ਹੈ ਜੋ ਕਿ ਆਪਸ ਦੇ ਵਿੱਚ ਭਾਈਚਾਰੇ ਨੂੰ ਦੂਰ ਕਰ ਰਹੀ ਹੈ। ਹਾਂ, ਇੱਥੇ ਇੱਕ ਦੱਸ ਦਈਏ ਕਿ ਲੋਕਾਂ ਦੇ ਵਿੱਚ ਜੋ ਕੀਤਾ ਜਾ ਰਿਹਾ ਹੈ ਕਿ ਵੀ ਇਹ ਲੋਕਾਂ ਤੋਂ ਪੁੱਛ ਕੇ ਹੀ ਗੋਲੀਆਂ ਚਲਾਈਆਂ ਗਈਆਂ, ਲੇਕਿਨ ਜਦੋਂ ਉੱਥੋਂ ਵੀਡੀਓ ਆ ਰਹੀਆਂ ਨੇ, ਵੀਡੀਓ ਤੋਂ ਇਹ ਪਤਾ ਲੱਗ ਰਿਹਾ ਹੈ ਵੀ ਉਹਨਾਂ ਨੇ 20-25 ਮਿੰਟ ਧੁੰਦਾ ਧਾਰ ਗੋਲੀਆਂ ਚਲਾਈਆਂ, ਜਿਹਦੇ ਵਿੱਚ ਕਿਸੇ ਨੂੰ ਵੀ ਇਹ ਨਹੀਂ ਪੁੱਛਿਆ ਗਿਆ ਤੂੰ ਕੌਣ ਹੈ, ਕੌਣ ਨਹੀਂ। ਜੋ ਵੀ ਉੱਥੇ ਮੌਜੂਦ ਸਨ, ਉਹ ਸਾਰੇ ਹੀ ਮਾਰੇ ਗਏ ਹਨ। ਪਤਾ ਲੱਗਿਆ ਵੀ ਉਹਦੇ ਵਿੱਚ ਜ਼ਿਆਦਾਤਰ ਜੋ ਗੌਰਮੈਂਟ ਇੰਪਲਾਈ ਸਨ, ਉਹ ਵੀ ਮਾਰੇ ਗਏ ਹਨ ਅਤੇ ਉੱਥੇ ਇੱਕ ਕੋਈ ਘੋੜਾ ਜਿਹੜਾ ਲੋਕਾਂ ਨੂੰ ਲੈ ਕੇ ਜਾਂਦਾ ਸੀ, ਉਹ ਮੁਸਲਮ ਹੋਣ ਦੇ ਨਾਤੇ ਉਸ ਨੇ ਵੀ ਗੋਲੀਆਂ ਵੱਜੇ ਗਈਆਂ ਹਨ, ਕਿਉਂਕਿ ਉਸ ਨੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਜੋ ਹਮਲਾਵਰ ਸਨ ਉਹਨਾਂ ਉੱਤੇ ਜਾ ਕੇ ਅਟੈਕ ਕੀਤਾ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਉਹ ਉਹਦੇ ਵਿੱਚ ਵੀ ਘੱਟੋ ਘੱਟ ਕਿਲੋ ਪੱਤਲ ਉਹਦੇ ਸਰੀਰ ਦੇ ਵਿੱਚ ਜਮ੍ਹਾਂ ਕਰ ਦਿੱਤਾ ਗਿਆ ਨਲਾਇਕ ਲੋਕਾਂ ਨੇ, ਜਿਹੜੇ ਬੇਰਹਿਮ ਲੋਕ ਨੇ, ਜਿਹੜੇ ਕਿ ਇੱਕ ਭਾਈਚਾਰੇ ਨੂੰ ਅੱਡ ਕਰਨ ਦੀ ਕੋਸ਼ਿਸ਼ ਕਰਦੇ, ਜਿਹੜੇ ਕਿ ਭਾਈਚਾਰੇ ਦੇ ਵਿੱਚ ਪਿਆਰ ਭਾਵਨਾ ਬਣਾਉਣ ਦੀ ਬਜਾਏ ਉਸ ਨੂੰ ਦੋ ਤਰ੍ਹਾਂ ਦੇ ਵੰਡ ਵਿੱਚ ਵੰਡ ਕੇ ਲੋਕਾਂ ਵਿੱਚ ਦੰਗਾ ਫਸਾਦ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਆਓ ਆਪਾਂ ਰਲ ਮਿਲ ਕੇ ਉਸ ਦਾ ਦੁੱਖ ਸਾਂਝਾ ਕਰੀਏ। ਆਓ ਆਪਾਂ ਰਲ ਮਿਲ ਕੇ ਇਸ ਘਿਨਾਉਣੀ ਹਰਕਤ ਨੂੰ ਜੋ ਨਿੰਦਣਯੋਗ ਹੈ ਨਿੰਦੀਏ। ਪਰੰਤੂ ਜੋ ਅਸੀਂ ਇਸ ਵਿੱਚ ਇਹ ਗੱਲਾਂ ਕਰ ਰਹੇ ਹਾਂ ਕਿ ਹਿੰਦੂ ਨਾਮ ਲੈ ਕੇ ਲੋਕਾਂ ਦੇ ਗੋਲੀਆਂ ਚਲਾਈਆਂ ਨੇ, ਇਹ ਬਿਲਕੁਲ ਨਹੀਂ ਅੱਗੇ ਆ ਰਿਹਾ। ਇਹ ਆ ਰਿਹਾ ਵੀ ਜੋ ਵੀ ਲੋਕ ਉੱਥੇ ਬੈਠੇ ਸਨ, ਉਹਨਾਂ ਸਾਰਿਆਂ ਉੱਪਰ ਧੁੰਦਾ ਧਾਰ 35 ਮਿੰਟ ਗੋਲੀਆਂ ਚਲਾਈਆਂ ਗਈਆਂ ਨੇ। ਕਿਸੇ ਤੋਂ ਕੋਈ ਨਹੀਂ ਸਵਾਲ ਕੀਤੇ ਗਏ ਵੀ ਤੂੰ ਹਿੰਦੂ ਹੈ ਜਾਂ ਮੁਸਲਮਾਨ ਹੈ ਜਾਂ ਸਿੱਖ ਹੈ। ਇਹ ਇੱਕ ਘਿਨਾਉਣੀ ਹਰਕਤ ਕਰਨ ਵਾਲੇ ਦਾ ਕੋਈ ਵੀ ਧਰਮ ਨਹੀਂ ਹੁੰਦਾ, ਨਾ ਉਹ ਹਿੰਦੂ ਹੈ, ਨਾ ਉਹ ਮੁਸਲਮਾਨ ਹੈ, ਨਾ ਉਹ ਸਿੱਖ ਹੈ, ਇਹ ਕੋਈ ਵੀ ਨਹੀਂ ਹੈ। ਉਹ ਇੱਕ ਐਸੀ ਹਰਕਤ ਕਰਨ ਵਾਲਾ ਇਨਸਾਨ ਹੈ ਜੋ ਲੋਕਾਂ ਨੂੰ ਚਾਹੁੰਦਾ ਹੈ ਕਿ ਲੋਕ ਆਪਸ ਵਿੱਚ ਲੜਨ। ਅਤੇ ਇਹ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਇੱਕ ਸਿਆਸੀ ਕਤਲ ਕੀਤੇ ਜਾ ਰਹੇ ਹਨ, ਜਿਹੜੇ ਪਹਿਲਾਂ ਸਿੰਘਪੁਰਾ ਤੋਂ ਪਹਿਲਾਂ ਵੀ ਹੋਇਆ ਸੀਗਾ ਤੇ ਦੋ ਹੋਰ ਕੇ ਪੁਲਵਾਮਾ 'ਚ ਵੀ ਹੋਇਆ ਸੀਗਾ ਤੇ ਇੱਕ ਚਿੱਠੀ ਸਿੰਘਪੁਰਾ ਵਿੱਚ ਵੀ ਹੋਇਆ ਸੀਗਾ। ਇਹ ਸਾਰੇ ਜਿਹੜੇ ਕਤਲ ਨੇ, ਇੱਕ ਸਿਆਸੀ ਤੌਰ ਤੇ ਕਤਲ ਕੀਤੇ ਗਏ ਨੇ। ਆਓ ਆਪਾਂ ਇਹਨਾਂ ਸਾਰਿਆਂ ਦੀ ਜਾਂਚ ਕਰਵਾਈਏ। ਇਹ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਤਾਂ ਕਿ ਸਾਡੇ ਵਿੱਚ ਜੋ ਦਫਾੜ ਕੀਤੀ ਜਾ ਰਹੀ ਆ, ਉਹਨੂੰ ਰੋਕਿਆ ਜਾ ਸਕੇ।
ਬਹੁਤ ਦੁੱਖ ਦੀ ਘੜੀ ਹੈ। ਸਾਡੇ ਦੇਸ਼ ਦੇ ਕੁਝ ਉਹ ਨਾਗਰਿਕ ਜਿਨ੍ਹਾਂ ਦਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਆਪਣੇ ਪਰਿਵਾਰਕ ਮਾਹੌਲ ਦੇ ਵਿੱਚ ਸਾਡੇ ਦੇਸ਼ ਦਾ ਇੱਕ ਹਿੱਸਾ ਜਿਹੜਾ ਜੰਮੂ ਐਂਡ ਕਸ਼ਮੀਰ ਹੈ, ਉੱਥੇ ਘੁੰਮਣ ਗਏ ਸੀ ਪਰਿਵਾਰਾਂ ਨਾਲ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਨੂੰ ਹਿੰਦੂ ਕਹਿ ਕੇ ਨਿਸ਼ਾਨਾ ਬਣਾਇਆ ਗਿਆ। ਇਹ ਹੋਰ ਵੀ ਇੱਕ ਬੜੀ ਘਿਨਾਉਣੀ ਹਰਕਤ ਹੈ। ਇਹਦੇ ਨਾਲ ਸਮਾਜ ਦੇ ਵਿੱਚ ਇੱਕ ਵੱਡਾ ਪਾੜਾ ਪਾਉਣ ਦੀ ਕੋਸ਼ਿਸ਼ ਹੈ। ਸੋ ਸਾਡੀ ਸਾਰੀਆਂ ਸਰਕਾਰਾਂ ਨੂੰ, ਸਾਡੀ ਭਾਰਤ ਦੀ ਸਰਕਾਰ ਨੂੰ ਵੀ, ਬਾਹਰਲੀਆਂ ਸਰਕਾਰਾਂ ਨੂੰ ਵੀ ਇਹੀ ਬੇਨਤੀ ਹੈ ਕਿ ਸਮੁੱਚੇ ਅੱਤਵਾਦ ਨੂੰ ਜਿਹੜਾ ਹੈ ਉਹ ਨੱਥ ਪਾਈ ਜਾਵੇ। ਇਹ ਬੇਦੋਸ਼ੇ ਜਿਹੜੇ ਆਮ ਨਾਗਰਿਕ ਮਾਰੇ ਜਾ ਰਹੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ। ਉਹਨਾਂ ਦੀ ਰੱਖਿਆ ਕਰਨੀ, ਉਹਨਾਂ ਦੀ ਰੱਖਿਆ, ਉਹ ਹਿੰਦੂ ਕਹਿ ਕੇ ਮਾਰੇ ਜਾਂਦੇ ਨੇ, ਉਹ ਹੋਰ ਵੀ ਹਿਰਦੇ ਵਲੂੰਧਰੇ ਜਾਂਦੇ ਨੇਗੇ। ਇਹ ਬਹੁਤ ਮਾੜੀ ਘਟਨਾ ਹੈਗੀ ਹੈ, ਪਰ ਅਸੀਂ ਇਸ ਵੇਲੇ ਜਿਹੜਾ ਹੈ ਇਸ ਗੱਲੋਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ ਕਿ ਹਰ ਧਰਮ ਦੇ ਬੰਦੇ ਸਾਡੇ ਨਾਲ ਖੜੇ ਨੇ। ਇਸ ਵੇਲੇ ਸਿੱਖ ਧਰਮ ਦੇ ਵੀ, ਮੁਸਲਿਮ ਧਰਮ ਦੇ ਵੀ, ਹਰ ਬੰਦੇ ਸਾਡੇ ਨਾਲ ਖੜੇ ਨੇ। ਅਸੀਂ ਇਸ ਗੱਲੋਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ, ਪਰ ਇਸ ਨੂੰ ਪੂਰੀ ਤਰ੍ਹਾਂ ਨੱਥ ਪਾਉਣੀ ਤੇ ਨਾਗਰਿਕਾਂ ਦੀ ਸੁਰੱਖਿਅਤਾ, ਸਪੈਸ਼ਲੀ ਹਿੰਦੂਆਂ ਦੀ ਸੁਰੱਖਿਅਤਾ, ਉਹ ਵੀ ਇੱਕ ਹਿੰਦੁਸਤਾਨ ਦੇਸ਼ ਦੇ ਵਿੱਚ ਜਿਹੜੀ ਰੱਖਣੀ ਹੈ, ਉਹ ਸਰਕਾਰਾਂ ਦਾ ਕੰਮ ਹੈ। ਸੋ ਸਮੁੱਚੇ ਵਰਲਡ ਨੂੰ, ਸਮੁੱਚੇ ਦੇਸ਼ ਨੂੰ ਬੇਨਤੀ ਇਹ ਹੈ ਕਿ ਇਹਨਾਂ ਨੂੰ ਦੱਬ ਕੇ ਜਿਹੜੀ ਨੱਥ ਪਾਣੀ ਚਾਹੀਦੀ ਹੈ ਤਾਂ ਜੋ ਕਿ ਲੋਕ ਆਪਣੀ ਜ਼ਿੰਦਗੀ ਨੂੰ ਬਿਨਾਂ ਡਰ ਤੋਂ ਨਿਰਵਾਹ ਕਰ ਸਕਣ ਤੇ ਇੱਕ ਦੇਸ਼ ਦੀ ਤਰੱਕੀ ਦੇ ਵਿੱਚ ਇੱਕ ਚੰਗਾ ਹਿੱਸਾ ਪਾ ਸਕਣ। ਅੱਜ ਸਾਡੇ ਵੌਇਸ ਆਫ ਮਾਨਸਾ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਜਿੱਥੇ ਸ਼ਹਿਰ ਵਾਸੀਆਂ ਨੇ ਬਹੁਤ ਹੀ ਭਰਵਾਂ ਸਾਥ ਦਿੱਤਾ, ਜਿੱਥੇ ਮੈਂ ਇਕੱਲੇ ਇਕੱਲੇ ਬੰਦੇ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਸਾਂਝੇ ਕੰਮ ਦੇ ਵਿੱਚ ਇਸ ਜਿਹੜਾ ਗੈਰ ਮਨੁੱਖੀ ਵਰਤਾਰਾ ਹੋਇਆ, ਗੈਰ ਜ਼ਿੰਮੇਵਾਰ ਵਰਤਾਰਾ ਹੋਇਆ, ਇੰਨੇ ਲੋਕ ਜਿਹੜੇ ਹੈ ਸਾਡੇ ਉੱਤੇ ਸ਼ਹੀਦ ਹੋ ਗਏ, ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਇਹ ਕੀਤਾ ਉਹਨਾਂ ਦਾ ਕੱਖ ਨਾ ਰਹੇ। ਮੈਂ ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਦਾ, ਪ੍ਰੈਸ ਦਾ ਵੀ ਬਹੁਤ ਧੰਨਵਾਦ ਕਰਦਾ। ਧੰਨਵਾਦ ਜੀ।
ਘਟਨਾ ਹੋਈ ਹੈ, ਅਤੀ ਨਿੰਦਣਯੋਗ ਹੈ। ਇਸ ਤਰ੍ਹਾਂ ਦੀ ਘਟਨਾ ਨੂੰ ਆਪਾਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧਰਮ ਤੋਂ ਉੱਪਰ ਉੱਠ ਕੇ, ਕੋਈ ਧਰਮ ਨਹੀਂ ਸਿਖਾਉਂਦਾ ਵੀ ਅਸੀਂ ਕਿਸੇ ਦੇ ਨਰਸੰਹਾਰ ਕਰੀਏ, ਕਿਸੇ ਦੀ ਹੱਤਿਆ ਕਰੀਏ। ਮੈਂ ਸਮੁੱਚੇ ਭਾਰਤ ਨੂੰ ਅਪੀਲ ਕਰਦਾ, ਸਰਕਾਰ ਨੂੰ ਵੀ ਅਪੀਲ ਕਰਦਾ ਵੀ ਇਹੋ ਜਿਹੇ ਜਿਹੜੇ ਘਟੀਆ ਅਨਸਰ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ, ਮਿਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਇਹੋ ਜਿਹੀਆਂ ਘਟਨਾਵਾਂ ਭਾਰਤ ਵਿੱਚ ਦੁਬਾਰਾ ਨਾ ਹੋਣ।